ਅੱਜ ਧੰਨ ਧੰਨ ਇੱਕ ਨੇ ਨਹੀਂ ਕਿਹਾ ਪਿਆਰਿਓ, ਉਹ ਕੁੱਲ ਵੀ ਧੰਨ ਹੋ ਗਈ, ਉਹ ਮਾਤਾ ਵੀ ਧੰਨ ਹੋ ਗਈ, ਉਹ ਪਿਤਾ ਵੀ ਧੰਨ ਹੋ ਗਿਆ। ਔਰ ਜਿਸ ਸੰਗਤ ਨੇ ਅੱਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਉਹ ਵੀ ਧੰਨ ਹੋ ਗਏ। ਸਤਿਗੁਰਾਂ ਨੇ ਸਾਡੇ ਗਰੀਬਾਂ ਵਾਸਤੇ ਅਵਤਾਰ ਧਾਰਿਆ ਹੈ। ਗੁਰੂ ਸਵਾਰਿਓ, ਗੁਰੂ ਪਿਆਰਿਓ, ਗਰੀਬ ਨਵਾਜ ਕਿਲ੍ਹੇ ਵਾਲੇ ਸਾਹਿਬ ਜਿਨ੍ਹਾਂ ਦੇ ਖੱਤਰੀ ਪਰਿਵਾਰ ਤੇ ਦੋ ਦਾਦੇ, ਕਾਨੇ ਸ਼ਾਹ ਤੇ ਮਾਨੇ ਸ਼ਾਹ, ਅੱਗੋਂ ਇੱਕ ਪੁੱਤਰ ਰਾਧੇ ਸ਼ਾਮ, ਜਿਨ੍ਹਾਂ ਦਾ ਆਨੰਦ ਕਾਰਜ ਵਿਆਹ ਹੋਇਆ, ਸ਼ਾਦੀ ਹੋਈ ਮਾਤਾ ਲక్ష్ਮੀ ਜੀ ਦੇ ਨਾਲ, ਸੱਤ ਧੀਆਂ ਹੋਈਆਂ। ਧਿਆਨ ਦਿਓ, ਮਾਤਾ ਹੋਰਾਂ ਨੇ ਸਾਧਾਂ ਦੀ ਸੇਵਾ ਕਰਨੀ, ਆਏ ਗਏ ਸੰਤਾਂ ਦੀ, ਸਾਧਾਂ ਦੀ, ਕਿਉਂਕਿ ਲਾਗੇ ਸੰਤ ਠਾਕੁਰ ਜੀ ਸਨ ਜਿਨ੍ਹਾਂ ਦਾ ਬੜਾ ਪਿਆਰ ਸੀ। ਸਾਹਿਬ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਉਹਨਾਂ ਕੋਲ ਆਇਆ ਕਰਦੇ ਸੀ। ਬਾਬਾ ਜਮੀਤ ਸਿੰਘ ਜੀ ਦਾ ਡੇਰਾ ਸੀ ਉੱਥੇ ਸਤਿਗੁਰੂ ਅਕਸਰ, ਕਿਉਂਕਿ ਉਹ ਗੁਰ ਭਾਈ ਸਨ ਗਰੀਬ ਨਵਾਜ ਜੀ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ। ਜਦੋਂ ਵਾਪਸ ਆਉਣਾ ਤੇ ਉੱਗੂ ਚੱਕ ਤੋਂ ਗੁਰੂ ਚੱਕ ਜਿਹੜਾ ਬਣਾਇਆ ਸੀ ਗਰੀਬ ਨਵਾਜ ਜੀ ਨੇ, ਸੰਤ ਠਾਕੁਰ ਜੀ ਉੱਥੇ ਸਨ, ਉੱਥੇ ਆਣ ਕੇ ਉਤਾਰਾ ਕਰਨਾ ਤੇ ਫਿਰ ਲੰਗਰ ਹੋਣਾ, ਸੰਗਤ ਇਕੱਠਾ ਹੋ ਜਾਣੀ, ਦੀਵਾਨ ਕੀਰਤਨ ਮਸਤਾਨੇ ਦੀਵਾਨੇ। ਤੇ ਮਾਤਾ ਹੋਰਾਂ ਵੀ ਅਰਜ਼ ਕੀਤੀ, ਕਹਿੰਦੇ ਨੇ ਸਾਡੀ ਅਰਜ਼ ਵੀ ਕਰਾਓ। ਤੇ ਠਾਕੁਰ ਜੀ ਕਹਿੰਦੇ ਨੇ ਆਪ ਅਰਜ਼ ਕਰੋ, ਜਦੋਂ ਆਪ ਅਰਜ਼ ਕਰੋਗੇ ਮਨਜ਼ੂਰ ਹੋਏਗੀ। ਮਾਤਾ ਹੋਰਾਂ ਨੇ ਜਾ ਕੇ ਸਾਹਿਬ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਆਪਣੀ ਹੱਥ ਜੋੜ ਕੇ ਅਰਜ਼ ਕੀਤੀ, ਮਹਾਰਾਜ ਰੰਗ ਚ ਆਏ ਹੋਏ ਨੇ, ਖੁਸ਼ੀਆਂ ਦੇ ਘਰ ਚ ਆਏ ਹੋਏ ਨੇ। ਤੇ ਕਹਿੰਦੇ ਨੇ ਅਰਜ਼ ਕੀਤੀ, ਸਤਿਗੁਰ ਜੀ ਮੈਨੂੰ ਵੀ ਹਰਿਆਂ ਭਰਿਆਂ ਕਰ ਦਿਓ, ਮੇਰੇ ਤੇ ਵੀ ਬਖਸ਼ਿਸ਼ ਕਰ ਦਿਓ। ਉਸ ਦਿਨ ਸਤਿਗੁਰ ਰੰਗ ਚ ਸਨ, ਖੁਸ਼ੀ ਚ ਸਨ, ਮੌਜ ਚ ਸਨ। ਕਹਿੰਦੇ ਨੇ ਅੱਛਾ, ਕਹਿੰਦੇ ਨੇ ਦੱਸੋ ਕੀ ਚਾਹੀਦਾ ਹੈ? ਆਖਿਆ ਜੀ ਇੱਕ ਪੁੱਤਰ ਚਾਹੀਦਾ ਹੈ, ਕਿਉਂਕਿ ਇੱਕ ਪੁੱਤਰ ਪਹਿਲਾਂ ਹੋਇਆ ਸੀ, ਹਾਕਮ ਰਾਏ ਨਾਂ ਰੱਖਿਆ, ਪਰ ਉਹ ਕੁਝ ਕੁ ਚਿਰ ਰਹੇ ਗਰੀਬ ਨਵਾਜ ਕਿਲ੍ਹੇ ਵਾਲੇ ਸਾਹਿਬ ਜੀ ਦੇ ਭਰਾ, ਪਰ ਉਹ ਥੋੜੇ ਚਿਰ ਬਾਅਦ ਹੀ ਚੜਾਈ ਕਰ ਗਏ।
ਵਿਰਾਗ ਵੀ ਸੀ, ਵਿਰਾਗੀ ਹੋ ਕੇ ਮਹਾਰਾਜ ਅੱਗੇ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਅੱਗੇ ਅਰਜ਼ ਕੀਤੀ। ਤੇ ਪਿਆਰਿਓ, ਧਿਆਨ ਮਹਾਰਾਜ ਦੇ ਚਰਨਾਂ 'ਚ। ਮਹਾਰਾਜ ਖੁਸ਼ ਹੋ ਕੇ ਕਹਿੰਦੇ ਨੇ, ਅੱਛਾ ਫਿਰ ਦੱਸੋ ਪੁੱਤਰ ਚਾਹੀਦਾ ਤੇ ਚਾਹੀਦਾ ਕਿਹਦੇ ਵਰਗਾ ਹੈ? ਤੇ ਪਿਆਰਿਓ, ਉਸ ਵੇਲੇ ਨੇਤਰੋ ਮੇਰਿਓ ਹਰ ਬਿਨ ਅਵਰ ਨਾ ਦੇਖੋ
ਕੋਈ।
ਉਹ ਦਰਸ਼ਨ ਕਰ ਰਹੇ ਸੀ ਸਤਿਗੁਰਾਂ ਦੇ। ਅਸੀਂ ਨਹੀਂ ਕਰਦੇ, ਅਸੀਂ ਆਉਂਦੇ ਹਾਂ, ਅਸੀਂ ਇੱਕ ਦੂਜੇ ਦੇ ਦਰਸ਼ਨ ਕਰਨੇ ਆ, ਸਤਿਗੁਰਾਂ ਦੇ ਜੇ ਕਰੀਏ ਅਸੀਂ ਕਦੇ ਨਾ ਕਿਸੇ ਨੂੰ ਬੁਲਾਈਏ, ਕਿਸੇ ਨਾ ਕਿਸੇ ਕਦੇ ਨਾ ਕਿਸੇ ਵੱਲ ਝਾਕੀਏ, ਕਦੇ ਨਾ ਕਿਸੇ ਦਾ ਧਿਆਨ ਦਈਏ। ਪਿਆਰਿਓ, ਮਾਤਾ ਹੋਰਾਂ ਦਾ ਧਿਆਨ ਸਿਰਫ ਗੁਰੂ ਸਤਿਗੁਰਾਂ ਦੇ ਚਰਨਾਂ 'ਚ, ਸਤਿਗੁਰ ਦੇ ਦਰਸ਼ਨਾਂ 'ਚ ਸੀ। ਤੇ ਜਦੋਂ ਸਤਿਗੁਰਾਂ ਨੇ ਆਖਿਆ ਦੱਸੋ ਕਿਹਦੇ ਵਰਗਾ ਹੋਵੇ, ਤੇ ਦੂਜਾ ਬਚਨ ਨਹੀਂ ਨਿਕਲਿਆ। ਜੇ ਕੋਈ ਹੋਰ ਧਿਆਨ ਹੁੰਦਾ ਤੇ ਹੋਰ ਕਹਿ ਦਿੰਦੇ, ਕਹਿ ਦਿੱਤਾ ਸਤਿਗੁਰ ਜੀ ਤੁਹਾਡੇ ਵਰਗਾ, ਜਿੱਦਾਂ ਦੇ ਆਪ ਹੋ। ਖੁਸ਼ੀਆਂ ਦੇ ਘਰ 'ਚ ਹੱਸਦਿਆਂ ਸਤਿਗੁਰ ਕਹਿੰਦੇ ਨੇ ਮੇਰੇ ਵਰਗਾ ਤੇ ਫਿਰ ਮੈਂ ਹੀ ਆ, ਫਿਰ ਮੈਂ ਹੀ ਆ ਜਾਵਾਂਗਾ। ਸਮਾਂ ਆ ਗਿਆ, ਉਹ ਟਾਈਮ ਆ ਗਿਆ। ਵੱਡੇ ਭੈਣ ਜੀ ਹੋਰਾਂ ਨੂੰ ਉਹ ਸਾਖੀ ਪੜ੍ਹਿਆ ਕਰਦੇ ਸੀ ਗੁਰੂ ਨਾਨਕ ਸਾਹਿਬ ਜੀ ਦੀ, ਮਹਾਰਾਜੀਆਂ ਦੇ ਵੱਡੇ ਭੈਣ ਜੀ। ਉਹ ਸਾਖੀ ਕਰਦਿਆਂ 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 ਉਗਲਾਹਟ ਆ ਗਈ, ਸੁਰਤ ਲੱਗ ਗਈ। ਤੇ ਪਿਆਰਿਓ, ਦਰਸ਼ਨ ਕੀ ਹੁੰਦਾ ਹੈ? ਧੰਨ ਗੁਰੂ ਨਾਨਕ ਸਾਹਿਬ ਬਾਲਾ ਮਰਦਾਨਾ ਨਾਲ ਨੇ। ਇੱਕ ਬਾਰੀ ਦੇ ਵਿੱਚੋਂ, ਜਿਹੜੀ ਉਸ ਖਿੜਕੀ ਸੀ ਨਾ ਜਿੱਥੇ ਬੈਠੇ ਸੀ, ਉਸ ਖਿੜਕੀ ਦੇ ਵਿੱਚੋਂ ਮਹਾਰਾਜ ਦਰਸ਼ਨ ਦੇ ਕੇ ਕਹਿੰਦੇ ਨੇ ਤੁਹਾਡੇ ਘਰ ਆਪਣੇ ਦਰੋਂ ਘਰੋਂ ਸਿੱਖ ਭੇਜ ਰਹੇ ਆ, ਵੇਖਿਓ ਮੂੰਹ ਨਹੀਂ ਫਟਕਾਰਨਾ, ਕੇਸ ਨਹੀਂ ਮਨਾਉਣੇ, ਕੰਨ ਵੀ ਨਹੀਂ ਮਨਾਉਣੇ। ਕਿਉਂ? ਜਿਹੜੇ ਸ਼ਾਹ ਸਨ ਉਹ ਕੰਨ 'ਚ ਨੱਤੀਆਂ ਪਾਇਆ ਕਰਦੇ ਸੀ। ਹਿੰਦੂ ਪਰਿਵਾਰ ਸੀ, ਖੱਤਰੀਆਂ ਦਾ ਪਰਿਵਾਰ ਸੀ ਤੇ ਕੇਸ ਵੀ ਮਨਾਇਆ ਕਰਦੇ ਸੀ। ਫਿਰ ਪਿਆਰਿਓ, ਜਦੋਂ ਇਹ ਬਚਨ ਹੋਇਆ ਤੇ ਇੱਕਦਮ ਉੱਠੇ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਤੇ ਨਹੀਂ ਹੋਏ ਭੈਣ ਜੀ ਨੂੰ, ਪਰ ਵੇਖਿਆ ਜਿਸ ਬਾਰੀ ਥਾਣੀ ਮਹਾਰਾਜ ਜੀ ਦਰਸ਼ਨ ਦਿੰਦੇ ਉਹ ਬਾਰੀ ਖੁੱਲ੍ਹੀ ਸੀ। ਯਕੀਨ ਹੋ ਗਿਆ ਕਿ ਮਹਾਰਾਜ ਆਏ ਨੇ, ਦਰਸ਼ਨ ਦੇ ਕੇ ਗਏ ਨੇ। ਤੇ ਫਿਰ ਪਿਆਰਿਓ ਸਮਾਂ ਆ ਗਿਆ, ਮਾਤਾ ਹੋਰਾਂ ਨੂੰ ਜਾ ਕੇ ਦੱਸਿਆ ਐਦਾਂ ਦਰਸ਼ਨ ਹੋਏ ਨੇ। ਫਿਰ ਉਹ ਜਿਹੜੇ ਦਰਸ਼ਨ ਸੀ ਉਹ ਪ੍ਰਤੱਖ ਹੋ ਗਏ। ਕਦੋਂ? ਪੋਹ ਸੁਦੀ ਦੂਜ ਨੂੰ। ਅੱਜ ਉਹ ਦਰਸ਼ਨ ਪ੍ਰਤੱਖ ਹੋਏ, ਪ੍ਰਤੱਖ ਹੋਏ ਗੁਸਾਈ ਅੱਜ ਪ੍ਰਤੱਖ ਹੋਏ। ਬਕਰੀਦ ਦਾ ਦਿਨ ਸੀ, ਈਦ ਦਾ ਦਿਨ ਸੀ, ਮਹਾਰਾਜ ਨੂੰ ਈਦਾ ਵੀ ਕਹਿੰਦੇ ਸਨ, ਬਕਰੀਦ ਦਾ ਦਿਨ ਸੀ। ਉਧਰ ਜ਼ੁਲਮ ਬੜਾ ਹੋ ਰਿਹਾ ਸੀ, ਉਸ ਜ਼ੁਲਮ ਨੂੰ ਹਟਾਉਣ ਵਾਸਤੇ ਮੇਰੇ ਮਹਾਰਾਜ ਜਦੋਂ ਆਏ ਨੇ, ਫਿਰ ਸਭ ਨੇ ਮੰਗਲ ਗਾਏ ਨੇ।
ਹਾਂਜੀ, ਧਾਰਨਾ। ਉਹ ਕਿਲੇ ਵਿੱਚ ਚੰਨ ਚੜਿਆ, ਮਾਤਾ ਲక్ష్ਮੀ ਨੂੰ ਮਿਲਣ ਵਧਾਈਆਂ। ਕਿਲੇ ਵਿੱਚ ਚੰਨ ਚੜਿਆ, ਲక్ష్ਮੀ ਨੂੰ ਮਿਲਣ ਵਧਾਈਆਂ।
ਉਹ ਕਿਲੇ ਵਿੱਚ ਚੰਨ ਚੜਿਆ, ਮਾਤਾ ਲక్ష్ਮੀ ਨੂੰ ਮਿਲਣ ਵਧਾਈਆਂ। ਕਿਲੇ ਵਿੱਚ ਚੰਨ ਚੜਿਆ, ਮਾਤਾ ਲక్ష్ਮੀ ਨੂੰ ਮਿਲਣ ਵਧਾਈਆਂ। ਕਿਲੇ ਵਿੱਚ ਚੰਨ ਚੜਿਆ, ਮਾਤਾ ਲక్ష్ਮੀ ਨੂੰ ਮਿਲਣ ਵਧਾਈਆਂ। ਕਿਲੇ ਵਿੱਚ ਚੰਨ ਚੜਿਆ, ਲక్ష్ਮੀ ਨੂੰ ਮਿਲਣ ਵਧਾਈਆਂ।
ਲక్ష్ਮੀ ਨੂੰ ਮਿਲਣ ਵਧਾਈਆਂ, ਮਾਤਾ ਲక్ష్ਮੀ ਨੂੰ ਮਿਲਣ ਵਧਾਈਆਂ।
ਉਹ ਲక్ష్ਮੀ ਨੂੰ ਮਿਲਣ ਵਧਾਈਆਂ, ਉਹ ਲక్ష్ਮੀ ਨੂੰ ਮਿਲਣ ਵਧਾਈਆਂ। ਉਹ ਲక్ష్ਮੀ ਨੂੰ ਮਿਲਣ ਵਧਾਈਆਂ, ਮਾਤਾ ਲక్ష్ਮੀ ਨੂੰ ਮਿਲਣ ਵਧਾਈਆਂ।
ਵਾਹ ਵਾਹ।
ਲక్ష్ਮੀ ਨੂੰ ਮਿਲਣ ਵਧਾਈਆਂ, ਲక్ష్ਮੀ ਨੂੰ ਮਿਲਣ ਵਧਾਈਆਂ।
ਕਿਲੇ ਵਿੱਚ ਚੰਨ ਚੜਿਆ।